I'm a hungry வேட்டா சந்துவின் நான் ராக்கி ਸਤਨਾਮ ਸ੍ਰੀ ਵਾਹਿਗੁਰੂ ਸਰ ਜੀ ਜੈ ਸ੍ਰੀ ਮਲਾ ਚੌਥਾ ਕਰ ਪਹਿਲਾ ਚੌਪੜੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੇਰਾ ਹੀ ਅਰੇ ਰਤਨ ਨਾਮ ਹਰਿ ਗੁਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੀ ਗੁਰ ਨਾਮ ਦਿਓ ਰਣ ਲਾਥਾ ਮੇਰਾ ਹਿਰ ਰਥ ਨਾਮ ਹਰਿ ਬਸਿਆ ਜਨ ਕੇ ਖੇਲ ਵਿਖ ਦੁਖ ਉਤਰੇ ਗੁਰ ਨਾਮ ਦਿਓ ਰਣ ਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੂਰ ਹਰ ਨਾਮ ਦਰੜਾ ਮਾਇਆ ਨਿਤ ਫਾਟਾ ਤਨ ਸਾਧੂ ਚਰਨ ਸੇਵੇ ਕਹੋ ਤਨ ਸਭ ਜਨ ਅਕਾਥਾ ਜਦ ਸਾਧੂ ਚਰਨ ਸਾਧ ਪਗ ਸੇਵੇ ਤਨ ਸਭ ਜਨ ਸਨਾਥਾ दया ਧਾਰ ਜਗਨਨਾਥਾ ਹਮ ਅੰਧੇ ਗਿਆ ਨਹੀਂ ਨੇ ਅਗਿਆਨੀ ਕਿਉ ਚੱਲ ਹੈ ਮਾਰਗ ਪੰਥਾ ਹਮ ਅੰਧੇ ਕੋਪੁਰ ਅੰਚਲ ਤੀਜੈ ਜਨ ਨਾਨਕ ਚਲ ਹੈ ਦਲੇ ਗਿਆ ਨਹੀਨੇ ਅਗਿਆਨੀ ਕਿਉ ਚੱਲ ਹੈ ਮਾਰਗ ਪੰਥਾ ਹਮ ਦਲੇ ਕੋ ਗੁਰ ਅਕਲ ਦੀਜਾ ਜਨ ਨਾਨਕ ਚਲ ਹੈ ਮਿਲੰਥਾ ਵਾਜਿਕ ਪੀ ਕਾ ਖਾਲਸਾ ਵਾਜਿਕ how